ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜਿੰਦਰ ਸਿੰਘ, ਪਿੰਡ ਫਾਫੜੇ ਭਾਈ ਕੇ, ਜ਼ਿਲ੍ਹਾ ਮਾਨਸਾ ਜੀ। ਮੋਬਾਈਲ ਨੰਬਰ 9781399137 ਜੀ। ਅਸੀਂ ਮੱਕੀ ਤੇ ਪਿਛਲੇ 2-3 ਸਾਲ ਤੋਂ ਡੈਲੀਗੇਟ ਦਵਾਈ ਵਰਤ ਰਹੇ ਹਾਂ, ਜਿਹੜੀ ਕਿ ਪਹਿਲੀ ਸਪਰੇਅ ਅਸੀਂ 20 ਤੋਂ 25 ਦਿਨਾਂ ਤੇ ਕਰਦੇ ਹਾਂ, ਉਸ ਤੋਂ ਬਾਅਦ 45 ਦਿਨ ਤੇ। 100 ml dose ਕਿੱਲੇ ਦੀ ਪਾਉਂਦੇ ਹਾਂ। ਕਿਸੇ ਤਰ੍ਹਾਂ ਦਾ ਕੋਈ ਮੱਕੀ ਦੇ ਵਿੱਚ ਜਾਂ ਛੱਲੀ ਦੇ ਵਿੱਚ ਸੁੰਡੀ ਨਹੀਂ ਆਉਂਦੀ, ਪੱਕ ਕੇ ਕੰਪਲੀਟ ਸਾਈਲੇਜ ਤਿਆਰ ਹੋ ਜਾਂਦਾ। ਬਾਕੀ ਇਹਦਾ ਜਿਹੜਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ, ਚਾਹੇ ਅੱਜ ਸਪਰੇਅ ਕਰੀਏ, ਕੱਲ੍ਹ ਨੂੰ ਵੱਢ ਕੇ ਪਾ ਲਈਏ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਈ।
ਪਹਿਲੀ ਸਪਰੇਅ ਆਪਣਾ ਢੋਲੀਆਂ ਨਾਲ ਕਰਦੇ ਹੋ ਜੀ?
ਢੋਲੀਆਂ ਨਾਲ ਜੀ।
ਤੇ ਠੀਕ ਹੈ ਜੀ।
ਛੇ ਢੋਲੀਆਂ ਲਾਉਂਦੇ ਆ ਜੀ, 100 ml ਕਿੱਲੇ ਦੀ ਦਵਾਈ ਪਾਉਂਦੇ ਹਾਂ, ਬਾਅਦ ਚ ਫਿਰ 45 ਦਿਨਾਂ ਤੇ ਕਰਦੇ ਹਾਂ।
ਮਗਰਲੀ ਲਾਸਟ ਸਪਰੇਅ ਢੋਲ ਨਾਲ ਜਾਂ ਢੋਲ ਨਾਲ ਜੀ, ਉਦੋਂ ਫਿਰ ਔਖਾ ਹੋ ਜਾਂਦਾ।
ਢੋਲ ਨਾਲ ਕਰ ਦਿੰਦੇ। ਹਾਂਜੀ, ਹਾਂ।
ਠੀਕ ਹੈ ਜੀ। ਤੇ ਕੋਈ ਤੁਹਾਨੂੰ ਵੀ ਹੈ ਨਹੀਂ ਕੋਈ ਮੰਨ ਲਓ ਛੱਲੀ ਦੀ ਕੋਈ
ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਧੀਆ, ਕੋਈ ਵਧੀਆ ਮੱਕੀ ਗਰੋਥ ਕਰਦੀ ਹੈ ਜੀ ਇਹਦੇ ਨਾਲ।
ਠੀਕ ਹੈ ਜੀ।
ਤੇ ਛੱਲੀ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਆ ਹੁਣ ਆਹ ਕਿੰਨੇ ਦਿਨਾਂ ਦੀ ਮੱਕੀ ਹੋ ਗਈ ਜੀ ਆਪਣੀ?
ਇਹ ਹੋ ਗਈ ਜੀ 35 36 ਦਿਨ ਦੀ।
ਠੀਕ ਹੈ ਜੀ, ਹੁਣ ਇਹ ਤੇ 10 ਦਿਨਾਂ ਰੁੱਕ ਕੇ ਦਵਾਈ ਕਰੋ।
ਦਵਾਈ ਰੋਕ ਕੇ।
ਹੁਣ ਇਹ 'ਚ ਕੋਈ ਕੀੜਾ ਜਾਂ
ਕਿਸੇ ਤਰ੍ਹਾਂ ਦਾ ਕੋਈ ਕੀੜਾ ਨਹੀਂ, ਕੁਝ ਨਹੀਂ ਜੀ।
ਠੀਕ ਹੈ ਜੀ, ਓਕੇ।
ਦੇਖ ਲਓ ਤੁਸੀਂ, ਸਾਹਮਣੇ ਆ ਤੁਹਾਡੇ ਜੀ।
ਠੀਕ ਹੈ ਜੀ, ਧੰਨਵਾਦ ਜੀ, ਓਕੇ।